ਵੇਖੋ ਭੈਣ ਜੀ, ਆਪਣੀ ਤਾਂ ਘਰ ਦੀ ਗੱਲ ਹੈ। ਤੁਸੀਂ ਮੈਨੂੰ ਬੇਚਿੰਤ ਹੋ ਕੇ ਪੱਚੀ ਲੱਖ ਫੜਾਓ, ਸਮਝੋ ਤੁਹਾਡਾ ਕੰਮ ਹੋ ਗਿਆ। ਮੈਨੂੰ ਆਪਣਾ ਛੋਟਾ ਭਰਾ ਸਮਝੋ।
ਏਜੰਟ ਦੇ ਇਹਨਾਂ ਮਿੱਠੇ ਬੋਲਾਂ ਨੇ ਇੱਕ ਪੰਜਾਬੀ ਕੁੜੀ ਨੂੰ ਅਪਰਾਧੀ ਬਣਾ ਦਿੱਤਾ। ਏਅਰਪੋਰਟ ਦੇ ਬਾਹਰ ਬਜ਼ੁਰਗ ਮਾਂ-ਬਾਪ ਉਡੀਕ ਕਰ ਰਹੇ ਸੀ ਕਿ ਧੀ ਜਹਾਜ਼ ਚੜ੍ਹ ਗਈ ਹੋਵੇਗੀ।
ਵਾਹਿਗੁਰੂ ਦਾ ਲੱਖ ਲੱਖ ਸ਼ੁਕਰ ਹੈ, ਅੱਜ ਮੇਰੀ ਧੀ ਲਾਡੋ ਰਾਣੀ ਕੈਨੇਡਾ ਪਹੁੰਚ ਜਾਵੇਗੀ। ਹੁਣ ਉਹਦੀ ਜ਼ਿੰਦਗੀ ਸੈੱਟ ਹੋ ਜੂ। ਅੱਜ ਮੈਂ ਬਹੁਤ ਖੁਸ਼ ਹਾਂ ਭਗਵਾਨ ਨੇ।
ਪਰ ਅੰਦਰ ਪੁਲਿਸ ਉਸ ਦਾ ਪਾਸਪੋਰਟ ਜ਼ਬਤ ਕਰ ਰਹੀ ਸੀ। ਕੀ ਤੁਸੀਂ ਵੀ ਕੈਨੇਡਾ ਜਾਣ ਲਈ ਕਿਸੇ ਏਜੰਟ ਨੂੰ ਲੱਖਾਂ ਰੁਪਏ ਦਿੱਤੇ ਹਨ? ਤਾਂ ਰੁਕ ਜਾਓ, ਕਿਤੇ ਤੁਹਾਡੇ ਹੱਥ ਵਿੱਚ ਫੜਿਆ ਉਹ ਆਫਰ ਲੈਟਰ ਵੀ ਕੁਲਵਿੰਦਰ ਕੌਰ ਵਾਂਗ ਤੁਹਾਨੂੰ ਜੇਲ੍ਹ ਦਾ ਰਸਤਾ ਨਾ ਦਿਖਾ ਦੇਵੇ। ਦਿੱਲੀ ਏਅਰਪੋਰਟ ਤੇ ਵਾਪਰੀ ਇਹ ਸੱਚੀ ਘਟਨਾ ਤੁਹਾਡੀਆਂ ਅੱਖਾਂ ਖੋਲ੍ਹ ਦੇਵੇਗੀ। ਪੱਚੀ ਲੱਖ ਦੇ ਕੇ ਬਦਨਾਮੀ ਕਿਵੇਂ ਮਿਲਦੀ ਹੈ, ਇਸ ਕਹਾਣੀ ਨੂੰ ਦੇਖ ਕੇ ਤੁਹਾਡੀ ਰੂਹ ਕੰਬ ਜਾਵੇਗੀ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਜਲੰਧਰ ਦੀ ਰਹਿਣ ਵਾਲੀ ਕੁਲਵਿੰਦਰ ਕੌਰ ਦੀ, ਇੱਕ ਆਮ ਘਰੇਲੂ ਔਰਤ ਜਿਸ ਦੀਆਂ ਅੱਖਾਂ ਵਿੱਚ ਇੱਕ ਸੁਪਨਾ ਸੀ, ਆਪਣੇ ਬੱਚਿਆਂ ਦੇ ਉਜਵਲ ਭਵਿੱਖ ਦਾ ਸੁਪਨਾ। ਇਹ ਕਹਾਣੀ ਸ਼ੁਰੂ ਹੁੰਦੀ ਹੈ ਜਲੰਧਰ ਦੇ ਇੱਕ ਮੱਧ ਵਰਗੀ ਘਰ ਤੋਂ, ਜਿੱਥੇ ਹਰ ਰੋਜ਼ ਦੀ ਤਰ੍ਹਾਂ ਸਵੇਰ ਤਾਂ ਹੋਈ, ਪਰ ਇਹ ਸਵੇਰ ਕੁਝ ਖਾਸ ਸੀ। ਅੱਜ ਕੁਲਵਿੰਦਰ ਕੌਰ ਨੇ ਕੈਨੇਡਾ ਲਈ ਉਡਾਨ ਭਰਨੀ ਸੀ। ਘਰ ਵਿੱਚ ਵਿਆਹ ਵਰਗਾ ਮਾਹੌਲ ਸੀ, ਰਿਸ਼ਤੇਦਾਰ ਵਧਾਈਆਂ ਦੇ ਰਹੇ ਸਨ, ਲੱਡੂ ਵੰਡੇ ਜਾ ਰਹੇ ਸਨ। ਕੁਲਵਿੰਦਰ ਕੌਰ ਨੇ ਬੜੇ ਚਾਅ ਨਾਲ ਮੋਟੇ ਕੱਪੜੇ, ਪਿੰਨੀਆਂ ਅਤੇ ਘਰ ਦਾ ਬਣਿਆ ਸਮਾਨ ਬੈਗਾਂ ਵਿੱਚ ਭਰਿਆ ਸੀ। ਉਸ ਦੇ ਪਤੀ, ਜੋ ਇੱਕ ਛੋਟੇ ਦੁਕਾਨਦਾਰ ਸਨ, ਦੀਆਂ ਅੱਖਾਂ ਵਿੱਚ ਵੀ ਇੱਕ ਅਜੀਬ ਜਿਹਾ ਸਕੂਨ ਸੀ। ਉਹਨਾਂ ਨੂੰ ਲੱਗ ਰਿਹਾ ਸੀ ਕਿ ਹੁਣ ਸਾਰੀਆਂ ਤੰਗੀਆਂ ਤੁਰਸ਼ੀਆਂ ਖਤਮ ਹੋ ਜਾਣਗੀਆਂ। ਕੁਲਵਿੰਦਰ ਕੈਨੇਡਾ ਜਾ ਕੇ ਕਮਾਏਗੀ, ਕਰਜ਼ਾ ਲਾਹ ਦੇਵੇਗੀ ਅਤੇ ਫਿਰ ਪੂਰੇ ਪਰਿਵਾਰ ਨੂੰ ਬੁਲਾ ਲਵੇਗੀ। ਸਭ ਕੁਝ ਕਿੰਨਾ ਸੋਹਣਾ ਲੱਗ ਰਿਹਾ ਸੀ, ਜਿਵੇਂ ਕੋਈ ਫਿਲਮੀ ਕਹਾਣੀ ਹੋਵੇ। ਪਰ ਦੋਸਤੋ, ਕਹਿੰਦੇ ਨੇ ਨਾ ਕਿ ਜਦੋਂ ਕਿਸਮਤ ਪਲਟੀ ਖਾਂਦੀ ਹੈ ਤਾਂ ਇਨਸਾਨ ਨੂੰ ਸੰਭਲਣ ਦਾ ਮੌਕਾ ਵੀ ਨਹੀਂ ਮਿਲਦਾ। ਕੁਲਵਿੰਦਰ ਕੌਰ ਨੂੰ ਅੰਦਾਜ਼ਾ ਵੀ ਨਹੀਂ ਸੀ ਕਿ ਜਿਸ ਰਾਹ ਤੇ ਉਹ ਐਨੇ ਚਾਅ ਨਾਲ ਤੁਰ ਪਈ ਹੈ, ਉਹ ਰਾਹ ਕੈਨੇਡਾ ਦੇ ਹਵਾਈ ਅੱਡੇ ਵੱਲ ਨਹੀਂ, ਸਗੋਂ ਹਨੇਰੇ ਖੂਹ ਵੱਲ ਜਾਂਦਾ ਹੈ। ਉਸਨੇ ਅਤੇ ਉਸਦੇ ਪਰਿਵਾਰ ਨੇ ਆਪਣੀ ਜ਼ਿੰਦਗੀ ਭਰ ਦੀ ਜਮ੍ਹਾਂ ਪੂੰਜੀ, ਆਪਣਾ ਘਰ, ਆਪਣਾ ਸੋਨਾ, ਸਭ ਕੁਝ ਦਾਅ ਤੇ ਲਗਾ ਦਿੱਤਾ ਸੀ, ਸਿਰਫ ਇੱਕ ਕਾਗਜ਼ ਦੇ ਟੁਕੜੇ ਲਈ, ਇੱਕ ਜੌਬ ਆਫਰ ਲੈਟਰ ਲਈ। ਉਹ ਲੈਟਰ ਜੋ ਜਲੰਧਰ ਦੇ ਇੱਕ ਮਸ਼ਹੂਰ ਟਰੈਵਲ ਏਜੰਟ ਨੇ ਪੱਚੀ ਲੱਖ ਰੁਪਏ ਲੈ ਕੇ ਦਿੱਤਾ ਸੀ। ਏਜੰਟ ਦੀਆਂ ਗੱਲਾਂ ਇੰਨੀਆਂ ਮਿੱਠੀਆਂ ਸਨ ਕਿ ਭੋਲੀ ਭਾਲੀ ਕੁਲਵਿੰਦਰ ਨੂੰ ਸ਼ੱਕ ਕਰਨ ਦੀ ਗੁੰਜਾਇਸ਼ ਹੀ ਨਹੀਂ ਮਿਲੀ। ਉਸ ਨੂੰ ਯਕੀਨ ਸੀ ਕਿ ਇਹ ਲੈਟਰ ਉਸ ਦੀ ਕਿਸਮਤ ਦੀ ਚਾਬੀ ਹੈ। ਦਿੱਲੀ ਜਾਣ ਲਈ ਗੱਡੀ ਕਿਰਾਏ ਤੇ ਕੀਤੀ ਗਈ। ਪੂਰਾ ਪਰਿਵਾਰ ਉਸ ਨੂੰ ਛੱਡਣ ਲਈ ਨਾਲ ਗਿਆ। ਰਸਤੇ ਵਿੱਚ ਹਾਸੇ ਠੱਠੇ ਹੋ ਰਹੇ ਸਨ, ਯੋਜਨਾਵਾਂ ਬਣ ਰਹੀਆਂ ਸਨ ਕਿ ਪਹਿਲੀ ਤਨਖਾਹ ਨਾਲ ਕੀ ਕਰਨਾ ਹੈ, ਗੁਰਦੁਆਰੇ ਸੁੱਖਣਾ ਕਿਵੇਂ ਲਾਉਣੀ ਹੈ। ਜਦੋਂ ਉਹ ਦਿੱਲੀ ਦੇ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਦੇ ਟਰਮੀਨਲ ਤਿੰਨ ਦੇ ਬਾਹਰ ਪਹੁੰਚੀ ਤਾਂ ਉਸ ਦੇ ਦਿਲ ਦੀ ਧੜਕਣ ਤੇਜ਼ ਸੀ। ਇਹ ਧੜਕਣ ਖੁਸ਼ੀ ਦੀ ਸੀ ਜਾਂ ਆਉਣ ਵਾਲੀ ਮੁਸੀਬਤ ਦੀ ਆਹਟ?
ਜਦੋਂ ਅੰਦਰ ਦਾਖਲ ਹੋਈ ਤਾਂ ਉਸ ਨੂੰ ਲੱਗਾ ਕਿ ਉਹ ਆਪਣੀ ਮੰਜ਼ਿਲ ਦੇ ਬਹੁਤ ਕਰੀਬ ਹੈ। ਚੈੱਕ ਇਨ ਕਾਊਂਟਰ ਤੇ ਸਭ ਕੁਝ ਠੀਕ ਰਿਹਾ, ਬੋਰਡਿੰਗ ਪਾਸ ਮਿਲ ਗਿਆ, ਸਮਾਨ ਜਮ੍ਹਾਂ ਹੋ ਗਿਆ। ਹੁਣ ਸਿਰਫ ਇੱਕ ਆਖਰੀ ਪੜਾਅ ਬਾਕੀ ਸੀ, ਇਮੀਗ੍ਰੇਸ਼ਨ। ਇਹੀ ਉਹ ਥਾਂ ਹੈ ਜਿੱਥੇ ਅਕਸਰ ਕਹਾਣੀਆਂ ਬਦਲਦੀਆਂ ਨੇ। ਕੁਲਵਿੰਦਰ ਕੌਰ ਲਾਈਨ ਵਿੱਚ ਲੱਗੀ, ਹੱਥ ਵਿੱਚ ਪਾਸਪੋਰਟ ਅਤੇ ਉਹ ਜਾਦੂਈ ਲੈਟਰ ਫੜੀ। ਉਸ ਨੂੰ ਨਹੀਂ ਪਤਾ ਸੀ ਕਿ ਉਹ ਲਾਈਨ ਉਸ ਨੂੰ ਜਹਾਜ਼ ਵੱਲ ਨਹੀਂ, ਸਗੋਂ ਹਨੇਰੇ ਖੂਹ ਵੱਲ ਲੈ ਕੇ ਜਾ ਰਹੀ ਹੈ। ਕੀ ਹੋਵੇਗਾ ਜਦੋਂ ਉਹ ਅਧਿਕਾਰੀ ਦੇ ਸਾਹਮਣੇ ਪਹੁੰਚੇਗੀ? ਕੀ ਉਸ ਦਾ ਸੁਪਨਾ ਪੂਰਾ ਹੋਵੇਗਾ ਜਾਂ ਟੁੱਟ ਕੇ ਬਿਖਰ ਜਾਵੇਗਾ? ਇਮੀਗ੍ਰੇਸ਼ਨ ਹਾਲ ਵਿੱਚ ਇੱਕ ਅਜੀਬ ਜਿਹੀ ਚੁੱਪ ਸੀ। ਸਿਰਫ ਕਦਮਾਂ ਦੀ ਆਵਾਜ਼ ਅਤੇ ਕੰਪਿਊਟਰਾਂ ਦੇ ਕੀਬੋਰਡ ਦੀ ਟਿਕ-ਟਿਕ ਸੁਣਾਈ ਦੇ ਰਹੀ ਸੀ। ਅੱਜਕੱਲ੍ਹ ਕੈਨੇਡਾ ਅਤੇ ਭਾਰਤ ਵਿਚਕਾਰ ਚੱਲ ਰਹੇ ਤਣਾਅ ਅਤੇ ਸਖਤ ਹੋ ਰਹੇ ਨਿਯਮਾਂ ਕਾਰਨ ਅਧਿਕਾਰੀ ਹਰ ਯਾਤਰੀ ਨੂੰ ਬਾਜ਼ ਦੀ ਨਜ਼ਰ ਨਾਲ ਦੇਖ ਰਹੇ ਸਨ। ਕੁਲਵਿੰਦਰ ਕੌਰ ਦੀ ਵਾਰੀ ਆਈ। ਉਸਨੇ ਇੱਕ ਡੂੰਘਾ ਸਾਹ ਲਿਆ, ਆਪਣੇ ਚਿਹਰੇ ਤੇ ਮੁਸਕਾਨ ਲਿਆਂਦੀ ਅਤੇ ਬੜੇ ਭਰੋਸੇ ਨਾਲ ਆਪਣਾ ਪਾਸਪੋਰਟ, ਵੀਜ਼ਾ ਕਾਪੀ ਅਤੇ ਉਹ ਜੌਬ ਆਫਰ ਲੈਟਰ ਅਧਿਕਾਰੀ ਨੂੰ ਫੜਾ ਦਿੱਤਾ। ਅਧਿਕਾਰੀ ਨੇ ਪਾਸਪੋਰਟ ਲਿਆ, ਉਸ ਨੂੰ ਸਕੈਨ ਕੀਤਾ, ਸਕਰੀਨ ਤੇ ਕੁਝ ਟਾਈਪ ਕੀਤਾ। ਸਭ ਕੁਝ ਆਮ ਲੱਗ ਰਿਹਾ ਸੀ। ਫਿਰ ਅਧਿਕਾਰੀ ਨੇ ਸਿਰ ਚੁੱਕਿਆ ਅਤੇ ਕੁਲਵਿੰਦਰ ਦੀਆਂ ਅੱਖਾਂ ਵਿੱਚ ਦੇਖਦਿਆਂ ਪੁੱਛਿਆ,
ਮੈਡਮ, ਤੁਸੀਂ ਕੈਨੇਡਾ ਕਿਸ ਮਕਸਦ ਲਈ ਜਾ ਰਹੇ ਹੋ?
ਕੁਲਵਿੰਦਰ ਨੇ ਉਹੀ ਜਵਾਬ ਦਿੱਤਾ ਜੋ ਏਜੰਟ ਨੇ ਉਸ ਨੂੰ ਰਟਾਇਆ ਸੀ।
ਸਰ, ਮੇਰੀ ਉੱਥੇ ਨੌਕਰੀ ਲੱਗੀ ਹੈ। ਇਹ ਮੇਰਾ ਆਫਰ ਲੈਟਰ ਹੈ।
ਅਧਿਕਾਰੀ ਨੇ ਲੈਟਰ ਚੁੱਕਿਆ। ਦੇਖਣ ਨੂੰ ਇਹ ਲੈਟਰ ਬਿਲਕੁਲ ਅਸਲੀ ਲੱਗ ਰਿਹਾ ਸੀ। ਕੰਪਨੀ ਦਾ ਲੋਗੋ, ਮੈਨੇਜਰ ਦੇ ਦਸਤਖਤ, ਕੈਨੇਡਾ ਦਾ ਪਤਾ, ਸਭ ਕੁਝ ਮੌਜੂਦ ਸੀ। ਪਰ ਇਮੀਗ੍ਰੇਸ਼ਨ ਅਧਿਕਾਰੀ ਕੋਲ ਸਿਰਫ ਅੱਖਾਂ ਨਹੀਂ, ਤਜਰਬਾ ਵੀ ਹੁੰਦਾ ਹੈ। ਉਸ ਨੂੰ ਲੈਟਰ ਦੇ ਫਾਰਮੈਟ ਵਿੱਚ ਕੁਝ ਅਜੀਬ ਲੱਗਾ। ਉਸ ਨੇ ਲੈਟਰ ਤੇ ਲਿਖੇ ਰੈਫਰੈਂਸ ਨੰਬਰ ਨੂੰ ਆਪਣੇ ਸਿਸਟਮ ਵਿੱਚ ਦਰਜ ਕੀਤਾ। ਜਿਵੇਂ ਹੀ ਉਸਨੇ ਐਂਟਰ ਦਬਾਇਆ, ਕੰਪਿਊਟਰ ਸਕਰੀਨ ਤੇ ਕੁਝ ਅਜਿਹਾ ਫਲੈਸ਼ ਹੋਇਆ ਜਿਸ ਨੇ ਅਧਿਕਾਰੀ ਦੇ ਮੱਥੇ ਤੇ ਤਿਊੜੀ ਪਾ ਦਿੱਤੀ। ਉਹ ਵੇਰਵੇ ਮੈਚ ਨਹੀਂ ਹੋਏ। ਅਧਿਕਾਰੀ ਦਾ ਰਵੱਈਆ ਅਚਾਨਕ ਬਦਲ ਗਿਆ। ਉਸਨੇ ਕੁਲਵਿੰਦਰ ਵੱਲ ਤਿੱਖੀ ਨਜ਼ਰ ਨਾਲ ਦੇਖਿਆ ਅਤੇ ਸਖਤ ਲਹਿਜੇ ਵਿੱਚ ਪੁੱਛਿਆ,
ਤੁਹਾਨੂੰ ਇਹ ਚਿੱਠੀ ਕਿਸ ਨੇ ਦਿੱਤੀ? ਕੀ ਤੁਸੀਂ ਜਾਣਦੇ ਹੋ ਇਹ ਕੰਪਨੀ ਕੈਨੇਡਾ ਵਿੱਚ ਕਿੱਥੇ ਹੈ? ਇਸ ਦਾ ਐਚ ਆਰ ਮੈਨੇਜਰ ਕੌਣ ਹੈ?
ਕੁਲਵਿੰਦਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕਣ ਲੱਗੀ। ਉਸ ਨੂੰ ਕੰਪਨੀ ਬਾਰੇ ਕੁਝ ਨਹੀਂ ਪਤਾ ਸੀ, ਸਿਰਫ ਏਜੰਟ ਦਾ ਨਾਮ ਪਤਾ ਸੀ। ਉਹ ਹਕਲਾਈ।
ਜੀ, ਮੇਰੇ ਏਜੰਟ ਨੇ ਦਿੱਤਾ ਹੈ। ਮੈਨੂੰ ਨਹੀਂ ਪਤਾ ਕੰਪਨੀ ਕਿੱਥੇ ਹੈ। ਏਜੰਟ ਨੇ ਕਿਹਾ ਸੀ ਕਿ ਏਅਰਪੋਰਟ ਤੇ ਬੰਦਾ ਲੈਣ ਆਵੇਗਾ।
ਇਹ ਸੁਣਦੇ ਹੀ ਅਧਿਕਾਰੀ ਨੂੰ ਯਕੀਨ ਹੋ ਗਿਆ। ਇਹ ਜਵਾਬ ਉਸਨੇ ਪਹਿਲਾਂ ਵੀ ਕਈ ਵਾਰ ਸੁਣਿਆ ਸੀ, ਉਹਨਾਂ ਲੋਕਾਂ ਤੋਂ ਜੋ ਠੱਗੀ ਦਾ ਸ਼ਿਕਾਰ ਹੋਏ ਸਨ। ਅਧਿਕਾਰੀ ਨੇ ਇੱਕ ਬਟਨ ਦਬਾਇਆ। ਕੁਝ ਹੀ ਪਲਾਂ ਵਿੱਚ ਦੋ ਵਰਦੀਧਾਰੀ ਸੁਰੱਖਿਆ ਕਰਮਚਾਰੀ ਉੱਥੇ ਆ ਗਏ। ਕੁਲਵਿੰਦਰ ਦੇ ਆਲੇ-ਦੁਆਲੇ ਖੜੇ ਲੋਕ ਉਸ ਵੱਲ ਸ਼ੱਕੀ ਨਜ਼ਰਾਂ ਨਾਲ ਦੇਖਣ ਲੱਗੇ। ਉਸ ਨੂੰ ਮਹਿਸੂਸ ਹੋਇਆ ਜਿਵੇਂ ਸਾਰੀ ਦੁਨੀਆ ਉਸ ਨੂੰ ਚੋਰ ਜਾਂ ਮੁਜਰਿਮ ਕਹਿ ਰਹੀ ਹੋਵੇ। ਅਧਿਕਾਰੀ ਨੇ ਕਿਹਾ,
ਤੁਹਾਨੂੰ ਸਾਡੇ ਨਾਲ ਸਾਈਟ ਤੇ ਆਉਣਾ ਪਵੇਗਾ।
ਇਹ ਚਿੱਠੀ ਜਾਅਲੀ ਹੈ।
ਜਾਅਲੀ? ਇਹ ਸ਼ਬਦ ਕੁਲਵਿੰਦਰ ਦੇ ਕੰਨਾਂ ਵਿੱਚ ਕਿਸੇ ਧਮਾਕੇ ਵਾਂਗ ਵੱਜਾ। ਪੱਚੀ ਲੱਖ ਰੁਪਏ ਦੇ ਕੇ ਖਰੀਦਿਆ ਲੈਟਰ ਜਾਅਲੀ ਕਿਵੇਂ ਹੋ ਸਕਦਾ ਹੈ? ਹੁਣ ਅੱਗੇ ਕੀ ਹੋਵੇਗਾ? ਸੋਚੋ ਦੋਸਤੋ, ਉਸ ਔਰਤ ਦੇ ਦਿਲ ਤੇ ਕੀ ਬੀਤੀ ਹੋਵੇਗੀ ਜਿਸ ਨੇ ਕੁਝ ਪਲ ਪਹਿਲਾਂ ਕੈਨੇਡਾ ਦੇ ਜਹਾਜ਼ ਵਿੱਚ ਬੈਠਣਾ ਸੀ, ਹੁਣ ਉਹ ਪੁਲਿਸ ਵਾਲਿਆਂ ਦੇ ਘੇਰੇ ਵਿੱਚ ਖੜ੍ਹੀ ਸੀ। ਇਮੀਗ੍ਰੇਸ਼ਨ ਅਧਿਕਾਰੀ ਨੇ ਦਿੱਲੀ ਪੁਲਿਸ ਨੂੰ ਬੁਲਾ ਲਿਆ ਸੀ। ਅਧਿਕਾਰੀ ਨੇ ਪੁਲਿਸ ਨੂੰ ਦੱਸਿਆ,
ਇਹ ਯਾਤਰੀ ਜਾਅਲੀ ਦਸਤਾਵੇਜ਼ਾਂ ਦੇ ਆਧਾਰ ਤੇ ਦੇਸ਼ ਛੋੜਨ ਦੀ ਕੋਸ਼ਿਸ਼ ਕਰ ਰਹੀ ਹੈ, ਜੋ ਭਾਰਤੀ ਕਾਨੂੰਨ ਤੇ ਇਮੀਗ੍ਰੇਸ਼ਨ ਐਕਟ ਦੇ ਤਹਿਤ ਇੱਕ ਸੰਗੀਨ ਜੁਰਮ ਹੈ।
ਪੁਲਿਸ ਨੇ ਬਿਨਾਂ ਕਿਸੇ ਦੇਰੀ ਦੇ ਕੁਲਵਿੰਦਰ ਕੌਰ ਨੂੰ ਹਿਰਾਸਤ ਵਿੱਚ ਲੈ ਲਿਆ। ਉਸ ਦਾ ਪਾਸਪੋਰਟ ਜ਼ਬਤ ਕਰ ਲਿਆ ਗਿਆ। ਕੁਲਵਿੰਦਰ ਚੀਕਣ ਲੱਗੀ, ਰੋਣ ਲੱਗੀ।
ਮੇਰਾ ਕੋਈ ਕਸੂਰ ਨਹੀਂ ਸਾਹਿਬ, ਮੈਂ ਤੇ ਪੈਸੇ ਦਿੱਤੇ ਨੇ। ਇਹ ਲੈਟਰ ਮੈਨੂੰ ਏਜੰਟ ਨੇ ਦਿੱਤਾ ਹੈ।
ਉਸ ਦੀਆਂ ਚੀਕਾਂ ਨੇ ਏਅਰਪੋਰਟ ਦੇ ਉਸ ਹਿੱਸੇ ਵਿੱਚ ਸੰਨਾਟਾ ਛਾ ਦਿੱਤਾ। ਪਰ ਕਾਨੂੰਨ ਅੰਨ੍ਹਾ ਹੁੰਦਾ ਹੈ। ਉਹ ਹੰਝੂ ਨਹੀਂ ਦੇਖਦਾ, ਸਿਰਫ ਸਬੂਤ ਦੇਖਦਾ ਹੈ ਅਤੇ ਸਬੂਤ ਇਹ ਸੀ ਕਿ ਉਸ ਦੇ ਹੱਥ ਵਿੱਚ ਇੱਕ ਜਾਅਲੀ ਕਾਗਜ਼ ਸੀ। ਉਸ ਨੂੰ ਏਅਰਪੋਰਟ ਦੇ ਥਾਣੇ ਲਿਜਾਇਆ ਗਿਆ, ਉਹ ਥਾਣਾ ਜਿੱਥੇ ਮੁਜਰਿਮਾਂ ਨੂੰ ਰੱਖਿਆ ਜਾਂਦਾ ਹੈ। ਕੁਲਵਿੰਦਰ ਕੌਰ, ਇੱਕ ਇੱਜ਼ਤਦਾਰ ਘਰ ਦੀ ਨੂੰਹ, ਅੱਜ ਮੁਜਰਿਮਾਂ ਵਾਲੀ ਕੁਰਸੀ ਤੇ ਬੈਠੀ ਸੀ। ਪੁਲਿਸ ਵਾਲੇ ਉਸ ਤੋਂ ਸਵਾਲ ਪੁੱਛ ਰਹੇ ਸਨ, ਏਜੰਟ ਕੌਣ ਹੈ, ਕਿੱਥੇ ਰਹਿੰਦਾ ਹੈ, ਪੈਸੇ ਕਿਵੇਂ ਦਿੱਤੇ। ਉਹ ਰੋ-ਰੋ ਕੇ ਸਭ ਕੁਝ ਦੱਸ ਰਹੀ ਸੀ, ਪਰ ਉਸ ਨੂੰ ਪਤਾ ਸੀ ਕਿ ਹੁਣ ਬਹੁਤ ਦੇਰ ਹੋ ਚੁੱਕੀ ਹੈ। ਦੂਜੇ ਪਾਸੇ ਏਅਰਪੋਰਟ ਦੇ ਬਾਹਰ ਖੜ੍ਹੇ ਉਸ ਦੇ ਪਰਿਵਾਰ ਨੂੰ ਜਦੋਂ ਇਹ ਖਬਰ ਮਿਲੀ ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਬਜ਼ੁਰਗ ਮਾਂ-ਬਾਪ ਧਾਹਾਂ ਮਾਰ ਕੇ ਰੋਣ ਲੱਗੇ। ਪਤੀ ਸਦਮੇ ਵਿੱਚ ਸੁੰਨ ਹੋ ਗਿਆ। ਉਹਨਾਂ ਨੇ ਸੋਚਿਆ ਸੀ ਕਿ ਕੁਲਵਿੰਦਰ ਜਹਾਜ਼ ਚੜ੍ਹ ਗਈ ਹੋਵੇਗੀ, ਪਰ ਉਹ ਤਾਂ ਥਾਣੇ ਪਹੁੰਚ ਗਈ ਸੀ। ਉਹ ਸਾਰੀਆਂ ਖੁਸ਼ੀਆਂ, ਉਹ ਵਧਾਈਆਂ, ਉਹ ਲੱਡੂ, ਸਭ ਕੁਝ ਇੱਕ ਪਲ ਵਿੱਚ ਮਾਤਮ ਵਿੱਚ ਬਦਲ ਗਿਆ। ਅਸਲੀਅਤ ਇਹ ਸੀ ਕਿ ਉਹ ਏਜੰਟ ਜਿਸ ਨੂੰ ਉਹਨਾਂ ਨੇ ਰੱਬ ਮੰਨਿਆ ਸੀ, ਉਹ ਇੱਕ ਸ਼ੈਤਾਨ ਨਿਕਲਿਆ। ਜਦੋਂ ਪੁਲਿਸ ਨੇ ਉਸ ਏਜੰਟ ਦਾ ਨੰਬਰ ਮਿਲਾਇਆ ਤਾਂ ਜਿਵੇਂ ਕਿ ਅਕਸਰ ਹੁੰਦਾ ਹੈ, ਫੋਨ ਸਵਿਚ ਆਫ ਆ ਰਿਹਾ ਸੀ। ਉਹ ਪੱਚੀ ਲੱਖ ਰੁਪਏ ਲੈ ਕੇ ਫਰਾਰ ਹੋ ਚੁੱਕਾ ਸੀ। ਉਸਨੇ ਕੰਪਿਊਟਰ ਤੇ ਬੈਠ ਕੇ ਦਸ ਮਿੰਟਾਂ ਵਿੱਚ ਇੱਕ ਨਕਲੀ ਲੈਟਰ ਤਿਆਰ ਕੀਤਾ ਅਤੇ ਇੱਕ ਮਾਸੂਮ ਔਰਤ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ। ਹੁਣ ਕੁਲਵਿੰਦਰ ਕੌਰ ਤੇ ਧੋਖਾਧੜੀ ਯਾਨੀ ਚਾਰ ਸੌ ਵੀਹ ਅਤੇ ਜਾਅਲੀ ਦਸਤਾਵੇਜ਼ ਬਣਾਉਣ ਦੀਆਂ ਧਾਰਾਵਾਂ ਤਹਿਤ ਕੇਸ ਹੋਣ ਜਾ ਰਿਹਾ ਸੀ। ਇਹ ਸਿਰਫ ਪੈਸਿਆਂ ਦਾ ਨੁਕਸਾਨ ਨਹੀਂ ਸੀ, ਇਹ ਇੱਜ਼ਤ ਦਾ ਨੁਕਸਾਨ ਸੀ, ਭਰੋਸੇ ਦਾ ਕਤਲ ਸੀ। ਪਰ ਕੀ ਕੁਲਵਿੰਦਰ ਕੌਰ ਕਦੇ ਇਸ ਦਲਦਲ ਵਿੱਚੋਂ ਬਾਹਰ ਆ ਸਕੇਗੀ ਜਾਂ ਉਸ ਦੀ ਬਾਕੀ ਜ਼ਿੰਦਗੀ ਕੋਰਟ ਕਚਹਿਰੀਆਂ ਦੇ ਚੱਕਰਾਂ ਵਿੱਚ ਹੀ ਲੰਘ ਜਾਵੇਗੀ? ਦੋਸਤੋ, ਇਹ ਮਾਮਲਾ ਸਿਰਫ ਇੱਕ ਔਰਤ ਦੀ ਗ੍ਰਿਫਤਾਰੀ ਦਾ ਨਹੀਂ ਹੈ, ਇਹ ਪੰਜਾਬ ਦੀ ਇੱਕ ਕੌੜੀ ਸੱਚਾਈ ਹੈ। ਥਾਣੇ ਵਿੱਚ ਬੈਠੀ ਕੁਲਵਿੰਦਰ ਕੌਰ ਨੂੰ ਹੁਣ ਅਹਿਸਾਸ ਹੋ ਰਿਹਾ ਸੀ ਕਿ ਉਸ ਨਾਲ ਕਿੰਨਾ ਵੱਡਾ ਧੋਖਾ ਹੋਇਆ ਹੈ। ਪੁਲਿਸ ਦੀ ਪੁੱਛਗਿੱਛ ਵਿੱਚ ਸਾਹਮਣੇ ਆਇਆ ਕਿ ਉਸ ਏਜੰਟ ਨੇ ਕਈ ਹੋਰ ਲੋਕਾਂ ਨਾਲ ਵੀ ਅਜਿਹਾ ਹੀ ਕੀਤਾ ਸੀ। ਉਹ ਲੋਕਾਂ ਨੂੰ ਸਬਜ਼ ਬਾਗ ਦਿਖਾਉਂਦਾ, ਪੈਸੇ ਲੈਂਦਾ ਅਤੇ ਫਿਰ ਫਰਜ਼ੀ ਕਾਗਜ਼ ਫੜਾ ਕੇ ਗਾਇਬ ਹੋ ਜਾਂਦਾ।
ਕੁਲਵਿੰਦਰ ਕੌਰ ਦਾ ਪਾਸਪੋਰਟ ਹੁਣ ਜ਼ਬਤ ਹੋ ਚੁੱਕਾ ਸੀ ਅਤੇ ਸਭ ਤੋਂ ਖਤਰਨਾਕ ਗੱਲ ਇਹ ਸੀ ਕਿ ਉਸ ਦਾ ਨਾਮ ਬਲੈਕਲਿਸਟ ਹੋਣ ਦਾ ਖਤਰਾ ਬਣ ਗਿਆ ਸੀ। ਇਸ ਦਾ ਮਤਲਬ ਹੈ ਕਿ ਸ਼ਾਇਦ ਉਹ ਭਵਿੱਖ ਵਿੱਚ ਕਦੇ ਵੀ ਕੈਨੇਡਾ ਜਾਂ ਕਿਸੇ ਹੋਰ ਦੇਸ਼ ਨਾ ਜਾ ਸਕੇ। ਉਹ ਪੈਸੇ ਜੋ ਵਿਆਜ ਤੇ ਚੁੱਕੇ ਸਨ, ਉਹ ਮਿੱਟੀ ਹੋ ਗਏ। ਜ਼ਮੀਨ ਵਿਕ ਗਈ, ਗਹਿਣੇ ਚਲੇ ਗਏ ਅਤੇ ਹੱਥ ਕੀ ਆਇਆ? ਸਿਰਫ ਬਦਨਾਮੀ ਅਤੇ ਪੁਲਿਸ ਕੇਸ। ਥਾਣੇ ਦੀਆਂ ਚਾਰ ਦੀਵਾਰਾਂ ਵਿੱਚ ਬੰਦ ਕੁਲਵਿੰਦਰ ਕੌਰ ਵਾਰ-ਵਾਰ ਇੱਕ ਹੀ ਗੱਲ ਦੁਹਰਾ ਰਹੀ ਸੀ, ਮੇਰੇ ਬੱਚਿਆਂ ਦਾ ਕੀ ਬਣੇਗਾ? ਮੇਰੇ ਪਤੀ ਦਾ ਕੀ ਹੋਵੇਗਾ? ਉਸ ਨੂੰ ਆਪਣੇ ਬੱਚਿਆਂ ਦੇ ਚਿਹਰੇ ਯਾਦ ਆ ਰਹੇ ਸਨ, ਜਿਨ੍ਹਾਂ ਨੂੰ ਉਹ ਵਾਅਦਾ ਕਰਕੇ ਆਈ ਸੀ ਕਿ ਮੰਮੀ ਜਲਦੀ ਹੀ ਕੈਨੇਡਾ ਬੁਲਾ ਲਵੇਗੀ। ਹੁਣ ਉਹ ਉਹਨਾਂ ਨੂੰ ਕੀ ਮੂੰਹ ਦਿਖਾਏਗੀ? ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਰਿਹਾ ਸੀ ਕਿ ਕਾਸ਼ ਉਸਨੇ ਏਜੰਟ ਤੇ ਅੰਨ੍ਹਾ ਵਿਸ਼ਵਾਸ ਨਾ ਕੀਤਾ ਹੁੰਦਾ, ਕਾਸ਼ ਉਸਨੇ ਉਸ ਲੈਟਰ ਦੀ ਜਾਂਚ ਕਰਵਾਈ ਹੁੰਦੀ। ਪਰ ਹੁਣ ਕਾਸ਼ ਸ਼ਬਦ ਸਿਰਫ ਦਰਦ ਦੇ ਰਿਹਾ ਸੀ। ਕਾਨੂੰਨ ਭਾਵਨਾਵਾਂ ਨਾਲ ਨਹੀਂ ਚੱਲਦਾ। ਭਾਵੇਂ ਕੁਲਵਿੰਦਰ ਪੀੜਤ ਸੀ, ਪਰ ਕਾਨੂੰਨ ਦੀ ਨਜ਼ਰ ਵਿੱਚ ਜਾਲੀ ਕਾਗਜ਼ ਪੇਸ਼ ਕਰਨ ਵਾਲਾ ਵੀ ਬਰਾਬਰ ਦਾ ਦੋਸ਼ੀ ਹੁੰਦਾ ਹੈ। ਇਸ ਸਿਸਟਮ ਦੀ ਸਖਤੀ ਹੈ ਜਿਸ ਨੇ ਇੱਕ ਪੀੜਤ ਨੂੰ ਹੀ ਮੁਜਰਿਮ ਬਣਾ ਕੇ ਖੜਾ ਕਰ ਦਿੱਤਾ ਸੀ। ਇਹ ਘਟਨਾ ਸਾਨੂੰ ਸਿਖਾਉਂਦੀ ਹੈ ਕਿ ਕੈਨੇਡਾ ਸਰਕਾਰ ਨੇ ਹੁਣ ਨਿਯਮ ਬਹੁਤ ਸਖਤ ਕਰ ਦਿੱਤੇ ਹਨ। ਜਸਟਿਨ ਟਰੂਡੋ ਦੀ ਸਰਕਾਰ ਵੱਲੋਂ ਸਟੱਡੀ ਵੀਜ਼ਾ ਅਤੇ ਵਰਕ ਪਰਮਿਟਾਂ ਤੇ ਕੈਪ ਲਗਾਉਣ ਤੋਂ ਬਾਅਦ ਵੀਜ਼ਾ ਮਿਲਣਾ ਔਖਾ ਹੋ ਗਿਆ ਹੈ। ਇਸ ਦਾ ਫਾਇਦਾ ਉਠਾ ਕੇ ਠੱਗ ਏਜੰਟ ਲੋਕਾਂ ਨੂੰ ਗਲਤ ਤਰੀਕਿਆਂ ਨਾਲ ਭੇਜਣ ਦਾ ਲਾਲਚ ਦੇ ਰਹੇ ਹਨ। ਉਹ ਜਾਣਦੇ ਹਨ ਕਿ ਲੋਕ ਕੈਨੇਡਾ ਜਾਣ ਲਈ ਪਾਗਲ ਹਨ ਅਤੇ ਇਸੇ ਪਾਗਲਪਨ ਦਾ ਫਾਇਦਾ ਉਠਾ ਕੇ ਉਹ ਆਪਣੀਆਂ ਜੇਬਾਂ ਭਰਦੇ ਹਨ। ਕੁਲਵਿੰਦਰ ਕੌਰ ਦੀ ਕਹਾਣੀ ਅਜੇ ਖਤਮ ਨਹੀਂ ਹੋਈ, ਅਜੇ ਤਾਂ ਉਸ ਦੀ ਅਸਲੀ ਲੜਾਈ ਸ਼ੁਰੂ ਹੋਈ ਹੈ। ਇਨਸਾਫ ਦੀ ਲੜਾਈ, ਆਪਣੀ ਬੇਗੁਨਾਹੀ ਸਾਬਿਤ ਕਰਨ ਦੀ ਲੜਾਈ। ਪਰ ਕੀ ਇੱਕ ਆਮ ਔਰਤ ਇਸ ਸਿਸਟਮ ਨਾਲ ਲੜ ਪਾਵੇਗੀ? ਦੋਸਤੋ, ਇਸ ਕਹਾਣੀ ਦਾ ਅੰਤ ਬਹੁਤ ਹੀ ਦੁਖਦਾਈ ਹੈ, ਪਰ ਇਸ ਵਿੱਚ ਇੱਕ ਬਹੁਤ ਵੱਡਾ ਸਬਕ ਛੁਪਿਆ ਹੈ। ਅੱਜ ਕੁਲਵਿੰਦਰ ਕੌਰ ਜ਼ਮਾਨਤ ਤੇ ਬਾਹਰ ਤਾਂ ਆ ਗਈ ਹੈ, ਪਰ ਉਸ ਦਾ ਸੁਪਨਾ, ਉਸ ਦਾ ਪੈਸਾ ਅਤੇ ਉਸ ਦਾ ਸਕੂਨ ਸਭ ਕੁਝ ਲੁੱਟਿਆ ਗਿਆ ਹੈ। ਇਹ ਘਟਨਾ ਹਰ ਉਸ ਪੰਜਾਬੀ ਲਈ ਇੱਕ ਚੇਤਾਵਨੀ ਹੈ ਜੋ ਅੱਖਾਂ ਬੰਦ ਕਰਕੇ ਏਜੰਟਾਂ ਤੇ ਵਿਸ਼ਵਾਸ ਕਰ ਲੈਂਦਾ ਹੈ। ਯਾਦ ਰੱਖੋ, ਅੱਜਕੱਲ੍ਹ ਇੰਟਰਨੈਟ ਦਾ ਜ਼ਮਾਨਾ ਹੈ। ਜੇਕਰ ਤੁਹਾਨੂੰ ਕੋਈ ਜੌਬ ਆਫਰ ਲੈਟਰ ਮਿਲਦਾ ਹੈ, ਤਾਂ ਤੁਸੀਂ ਖੁਦ ਉਸ ਕੰਪਨੀ ਦੀ ਵੈਬਸਾਈਟ ਤੇ ਜਾ ਕੇ ਚੈੱਕ ਕਰ ਸਕਦੇ ਹੋ, ਉਹਨਾਂ ਨੂੰ ਈਮੇਲ ਕਰਕੇ ਪੁੱਛ ਸਕਦੇ ਹੋ ਕਿ ਕੀ ਇਹ ਅਸਲੀ ਹੈ ਜਾਂ ਨਕਲੀ। ਕਿਸੇ ਵਕੀਲ ਦੀ ਸਲਾਹ ਲੈ ਸਕਦੇ ਹੋ। ਪਰ ਅਸੀਂ ਜਲਦਬਾਜ਼ੀ ਵਿੱਚ ਇਹ ਸਭ ਕਰਨਾ ਭੁੱਲ ਜਾਂਦੇ ਹਾਂ। ਸਾਡੀ ਇਹ ਛੋਟੀ ਜਿਹੀ ਲਾਪਰਵਾਹੀ ਸਾਨੂੰ ਏਅਰਪੋਰਟ ਤੋਂ ਵਾਪਸ ਘਰ ਨਹੀਂ, ਬਲਕਿ ਜੇਲ੍ਹ ਭੇਜ ਸਕਦੀ ਹੈ। ਕੈਨੇਡਾ ਜਾਣ ਦਾ ਕੋਈ ਸ਼ਾਰਟਕਟ ਨਹੀਂ ਹੈ। ਜੇਕਰ ਕੋਈ ਏਜੰਟ ਕਹਿੰਦਾ ਹੈ ਕਿ ਸੈਟਿੰਗ ਨਾਲ ਕੰਮ ਹੋ ਜਾਵੇਗਾ, ਤਾਂ ਸਮਝ ਲਓ ਕਿ ਉਹ ਤੁਹਾਨੂੰ ਜੇਲ੍ਹ ਭੇਜਣ ਦੀ ਤਿਆਰੀ ਕਰ ਰਿਹਾ ਹੈ। ਅਸਲੀ ਦਸਤਾਵੇਜ਼ਾਂ ਦੀ ਹਮੇਸ਼ਾ ਕਦਰ ਹੁੰਦੀ ਹੈ, ਪਰ ਇੱਕ ਨਕਲੀ ਕਾਗਜ਼ ਤੁਹਾਡੀ ਪੂਰੀ ਜ਼ਿੰਦਗੀ ਤਬਾਹ ਕਰ ਸਕਦਾ ਹੈ। ਅਸੀਂ ਉਮੀਦ ਕਰਦੇ ਹਾਂ ਕਿ ਕੁਲਵਿੰਦਰ ਕੌਰ ਨੂੰ ਇਨਸਾਫ ਮਿਲੇ ਅਤੇ ਉਹ ਦੋਸ਼ੀ ਏਜੰਟ ਸਲਾਖਾਂ ਦੇ ਪਿੱਛੇ ਹੋਵੇ, ਪਰ ਜੋ ਨੁਕਸਾਨ ਹੋਣਾ ਸੀ, ਉਹ ਹੋ ਚੁੱਕਾ ਹੈ। ਇਸ ਲਈ ਆਪਣੇ ਸੁਪਨਿਆਂ ਦੀ ਕੀਮਤ ਆਪਣੀ ਸਮਝਦਾਰੀ ਨਾਲ ਚੁਕਾਓ, ਨਾ ਕਿ ਅੰਨ੍ਹੇ ਵਿਸ਼ਵਾਸ ਨਾਲ।
ਜਾਂਦੇ ਜਾਂਦੇ ਮੇਰਾ ਤੁਹਾਨੂੰ ਸਾਰਿਆਂ ਨੂੰ ਇੱਕ ਸਵਾਲ ਹੈ ਕਿ ਕੀ ਤੁਹਾਨੂੰ ਲੱਗਦਾ ਹੈ ਕਿ ਇਸ ਸਾਰੇ ਮਾਮਲੇ ਵਿੱਚ ਸਿਰਫ ਏਜੰਟ ਦੋਸ਼ੀ ਹੈ ਜਾਂ ਕਿਤੇ ਨਾ ਕਿਤੇ ਸਾਡੀ ਆਪਣੀ ਕਾਹਲ ਅਤੇ ਅੰਨ੍ਹਾ ਵਿਸ਼ਵਾਸ ਵੀ ਜ਼ਿੰਮੇਦਾਰ ਹੈ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਲਿਖੋ ਅਤੇ ਹਾਂ, ਇਸ ਵੀਡੀਓ ਨੂੰ ਇੰਨਾ ਸ਼ੇਅਰ ਕਰੋ ਕਿ ਇਹ ਹਰ ਉਸ ਇਨਸਾਨ ਤੱਕ ਪਹੁੰਚ ਜਾਵੇ ਜੋ ਵਿਦੇਸ਼ ਜਾਣ ਦੀ ਤਿਆਰੀ ਕਰ ਰਿਹਾ ਹੈ, ਤਾਂ ਕਿ ਕੋਈ ਹੋਰ ਭੈਣ ਭਰਾ ਇਸ ਠੱਗੀ ਦਾ ਸ਼ਿਕਾਰ ਨਾ ਹੋਵੇ। ਜਾਗਰੂਕ ਰਹੋ, ਸੁਰੱਖਿਅਤ ਰਹੋ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।